ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਵਿਲਾ ਤੇਜਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ ਆ। ਤੇ ਲਾਗੇ ਵੀਰ ਜੀ ਉਹਨਾਂ ਨੂੰ ਫਤਿਹਗੜ੍ਹ ਚੂੜੀਆਂ ਵੀ ਆ ਤੇ ਡੇਰਾ ਬਾਬਾ ਨਾਨਕ ਵੀ ਲਾਗੇ ਹੀ ਆ। ਤੇ ਅੱਡਾ ਵੀਰ ਜੀ ਉਹਨਾਂ ਦਾ ਜਿਹੜਾ ਘਰ ਆ ਮੇਨ, ਉਹ ਮਾਲੇਵਾਲ ਦੇ ਪੁਲ ਦੇ ਉੱਪਰ ਹੀ ਆ। ਤੇ ਫੌਜੀ ਫਾਰਮ ਤੇ ਆਪਾਂ ਪਹੁੰਚੇ ਆ ਤੇ ਅੱਜ ਦੋ ਦੰਦ, ਚਾਰ ਦੰਦ, ਖੀਰੀਆਂ ਵੈੜਾਂ ਇਹੋ ਜਿਹੀਆਂ ਤੁਹਾਨੂੰ ਦਿਖਾਵਾਂਗੇ। ਵੱਡੇ ਛੋਟੇ ਭਾਅ ਜਿਹੜੇ ਸਾਰੇ ਤੁਹਾਨੂੰ ਦਿਖਾਉਣੇ ਆ। ਅੱਜ ਲਗਭਗ ਸਾਰੇ ਤੁਹਾਨੂੰ ਇੱਕੋ ਜਿਹੇ ਭਾਅ ਤੁਹਾਨੂੰ ਦਿਖਾਉਣੇ ਆ, ਨਾਰਮਲ ਜਿਹੇ ਰੇਟ ਹੀ ਤੁਹਾਨੂੰ ਦਿਖਾਉਣੇ। ਵੀਡੀਓ ਪੂਰੀ ਵੇਖਿਓ ਜਰੂਰ, ਐਂਡ ਤੱਕ ਵੀਡੀਓ ਵੇਖਿਓ ਤੇ ਹਰ ਕੋਈ ਵੈਰਾਈਟੀ ਦੇ ਤੁਹਾਨੂੰ ਦਿਖਾਵਾਂਗੇ। ਅੱਜ ਜ਼ਿਆਦੀਆਂ ਜਰਸੀਆਂ ਹੀ ਆ ਉਤਰਾ ਤੇ ਇੱਕ ਠੰਡੀ ਸੀਲ ਸਾਹੀਵਾਲ ਇੱਕ ਤੁਹਾਨੂੰ ਦਿਖਾਉਣੀ ਆ। ਵੀਡੀਓ ਪੂਰੀ ਵੇਖਿਓ। ਬਾਕੀ ਸੂਈਆਂ ਦੀ ਆਪਣੀ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਭਣਾਂ ਆਪਣੀਆਂ ਪਾਸ ਕਰਕੇ ਖੜੋ। ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ ਤੇ ਬਾਕੀ ਸਾਡੀ ਗੱਲ ਵੱਲ ਵੀ ਜ਼ਰੂਰ ਗੌਰ ਕਰਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ ਭਾਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ ਜੀ, ਬਾਬਾ ਬੁੱਢਾ ਸਾਹਿਬ ਦੀ ਬੜੀ ਕਿਰਪਾ ਜੀ।
ਠੀਕ ਠਾਕ, ਵਧੀਆ ਜੀ।
ਵਿਕ ਗਿਆ ਮਾਲ ਉਦਣ ਵਾਲਾ ਫਿਰ?
ਮਾਲ ਹਰਪ੍ਰੀਤ ਭਾਜੀ ਉਦਣ ਘੰਟੇ 'ਚ ਹੀ ਵਿਕ ਗਿਆ ਇਹ।
ਅੱਛਾ।
ਮਾਲ ਤੇ ਉਦਾਂ ਪਰਸੋਂ ਵੀਡੀਓ ਪਾਉਣੀ ਸੀ, ਤੁਹਾਡੇ ਕੋਲ ਆਇਆ ਨਹੀਂ ਗਿਆ। ਪਰਸੋਂ ਵੀ 14 ਵਛੀਆਂ ਹੈਗੀਆਂ ਸੀ ਆਪਣੇ ਕੋਲ,
ਉਦਣ ਆਇਆ ਨਹੀਂ ਗਿਆ।
ਉਹ ਵੀ ਵੇਚੀਆਂ
15।
ਅੱਛਾ,
ਨੇ ਆਪਣੀਆਂ ਸਾਰੀਆਂ, ਰਾਤੀਂ ਆਇਆ ਮਾਲ ਜ਼ਿਆਦਾ ਆਪਣੇ ਕੋਲ।
ਅੱਜ ਵੀ 10-12 ਹੈਗੀਆਂ ਹੀ ਆ।
ਅੱਜ 10 12 ਹੈਗੀਆਂ, ਨਵਾਂ ਮਾਲ ਆਇਆ ਵਾ।
ਹਾਂਜੀ।
ਠੀਕ ਆ।
ਹਾਂਜੀ।
ਤੇ ਅੰਕਲ ਜੀ ਫਿਰ ਜਿਸ ਤਰ੍ਹਾਂ ਤੁਸੀਂ ਕਹਿੰਦੇ ਹੁੰਦੇ ਜੇ,
ਸਭ ਤੋਂ ਸੌਦਾ ਸੌਦਾ ਇੱਥੇ ਫੌਜੀ ਫਾਰਮ ਤੋਂ ਮਿਲਣਾ ਜੀ।
ਸਵੱਲਾ ਸੌਦਾ ਇੱਥੋਂ ਹੀ ਮਿਲਣਾ ਆ।
ਇਹ ਫੌਜੀ ਫਾਰਮ ਦਾ ਸ਼ਿੰਦੋ ਦੀ ਹੱਟੀ ਤੋਂ ਮਿਲਣਾ ਜੀ।
ਹਾਂਜੀ ਹਾਂਜੀ, ਸੌਦਾ ਸੌ ਇੱਥੋਂ ਮਿਲਣਾ।
ਠੀਕ ਆ, ਠੀਕ।
ਹਾਂਜੀ।
ਆਪਣਾ ਤਾਂ ਸ਼ਹਿਰ ਆ, ਬਹੁਤ ਠੰਡੀਆਂ ਆਈਆਂ ਵੱਛੀਆਂ ਨੇ।
ਵੀਰਾਂ ਨੇ ਵੇਖ ਲੈਣੇ ਆ ਜਿੱਦਾਂ ਦੇ ਜਾਨਵਰ ਪਾਉਣੇ ਆ ਨਾ,
ਅੱਛਾ।
ਹਾਂਜੀ।
ਸਾਹੀਵਾਲ ਖੀਰੀਆਂ ਦੋਂਦੀਆਂ ਵੱਛੀਆਂ ਪਾਉਣੀਆਂ, ਵੀਰਾਂ ਨੇ ਵੇਖ ਲੈਣੀਆਂ ਨਿੱਕੇ ਨਿੱਕੇ ਰੇਟ ਆ,
ਨਾ।
ਇਹ ਡਿਮਾਂਡ ਹੀ ਵੀ ਲੈਣੀਆਂ ਖੀਰੀਆਂ ਦੋਂਦੀਆਂ ਪਹਿਲਾਂ ਪਹਿਲਾਂ ਲੈਣੀਆਂ ਸ਼ਾਹੀਆਂ ਠੰਡੀਆਂ ਵੱਛੀਆਂ, ਤੇ ਆਪਣੇ ਕੋਲ ਮਾਲ ਉਸੇ ਤਰ੍ਹਾਂ ਦਾ ਆਇਆ ਜਿੱਦਾਂ ਡਿਮਾਂਡ ਹੈ ਲੋਕਾਂ ਦੀ।
ਠੀਕ ਆ।
ਜਿੱਦਾਂ ਦੀ ਵੀਰਾਂ ਦੀ ਡਿਮਾਂਡ ਆ।
ਹਾਂਜੀ
ਤੇ ਨਾਮ ਦੱਸ ਦਈਏ ਇੱਕ ਵਾਰੀ।
ਨਾਮ ਦੀਪ ਸਿੰਘ ਜੇ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ ਜੀ।
ਹਾਂਜੀ।
ਰਹਿੰਦੇ ਆਪਾਂ ਮਾਲੇਵਾਲ ਦੇ ਪੁਲ ਤੇ।
ਠੀਕ ਆ।
ਹਾਂਜੀ। ਤੇ ਇੱਕ ਵੀਰਾਂ ਭਰਾਵਾਂ ਨੂੰ ਬੇਨਤੀ ਆ, ਜਿਹੜੇ ਮੇਰੇ ਵੀਰ ਭਰਾ ਨੇ ਆਉਣਾ ਵਾ, ਮਾਲ ਆਪਣੇ ਕੋਲ ਨਾ ਵਿਕ ਜਾਂਦਾ ਵਾ, ਜਿਹੜੇ ਵੀਰ ਨੂੰ ਪਸੰਦ ਆਉਂਦੀ ਆ ਫੋਨ ਕਰਕੇ ਆਵੇ।
ਤੇ ਫੋਨ ਨੰਬਰ? ਹਾਂਜੀ। ਹਾਂਜੀ।
ਹਾਂਜੀ। ਕਈ ਵਾਰ ਵੀਰ ਵੱਡੇ ਦਾ ਨਹੀਂ ਲੱਗਦਾ, ਫੌਜੀ ਸਾਹਿਬ ਦਾ ਨਹੀਂ ਫੋਨ ਲੱਗਦਾ, ਉਹਦਾ ਨੰਬਰ ਹੈਗਾ 9872902905।
ਹਾਂਜੀ।
ਮੇਰਾ ਹੈਗਾ 8195059556।
ਠੀਕ ਹੈ।
ਇੱਥੇ ਵੀਰ ਕੋਈ ਫੋਨ ਲਾ ਲੇ, ਫੋਨ ਲਾ ਕੇ ਆਵੇ, ਫੇਰਾ ਨਾ ਪਵੇ।
ਠੀਕ ਆ।
ਹਾਂਜੀ।
ਫੋਨ ਗੱਲ ਕਰਕੇ ਕੋਈ ਆਵੇ ਹਨਾ।
ਹਾਂਜੀ ਹਾਂਜੀ।
ਗੱਲ ਕਰਕੇ ਵੀਰ ਮੇਰਾ ਆਵੇ ਤੁਰੇ, ਜਿਹੜੀ ਪਸੰਦ ਆਉਂਦੀ ਆ, ਜੇ ਸਾਈ ਪਾਉਣੀ ਨਹੀਂ ਪਾਉਣੀ, ਆਪਣੀ ਇੱਥੇ ਆਉਣਾ, ਪੁੱਛ ਕੇ ਆਵੇ, ਹੈਗੀ ਆ।
ਹੁਣ ਗੁਰਦਾਸਪੁਰੋਂ ਸਾਡੇ ਕੋਲ ਆਏ ਸੀ ਤੇ ਉਹ ਹੁਣ ਖਾਲੀ ਮੁੜ ਕੇ ਗਏ।
ਬਾਕੀ ਇਹ ਆ ਵੀ ਉਸ ਤਰ੍ਹਾਂ।
ਉਹ ਗਾਂ ਦਾ ਕਿਹੜਾ ਪਾਇਆ ਸੀ 12,000 ਰੇਟ ਆ, ਉਹ
ਹਾਂਜੀ।
ਤੇ ਉਹ ਵੇਗੀ ਆਉਂਦੇ ਆ।
ਗਾਂ ਸੇਲ ਹੋ ਗਈ, 3-4 ਦਿਨ ਹੋ ਗਏ ਨੇ, ਤੇ ਹੁਣ ਖਾਲੀ ਮੁੜ ਕੇ ਗਏ ਨੇ ਬੰਦੇ ਉਹ।
ਅੱਛਾ। ਠੀਕ ਆ।
ਹਾਂਜੀ, ਤੇ ਆਇਆ ਕਿ ਫੋਨ ਕਰਕੇ ਤੁਰਿਆ ਕਰ।
ਫੋਨ ਫੋਨ ਕਰਕੇ ਆਇਆ ਕਰੋ।
ਬਾਕੀ ਉਤਨਾ ਇਹ ਆ ਵੀ ਚਲੋ ਮਾਲ ਤੇ ਆਪਣੇ ਕੋਲ ਰੂਟੀਨ 'ਚ ਰਹਿੰਦਾ ਹੀ ਆ।
ਰਹਿੰਦੇ ਹੀ ਆ,
ਹਾਂਜੀ ਹਾਂਜੀ।
ਪਰ
ਪਰ ਹਰਪ੍ਰੀਤ ਭਾਈ ਜਿੱਦਾਂ ਵੀਰ ਕਈ ਛੋਟੇ ਵੱਟੇ ਦੀ ਉਹ ਕਹਿੰਦੇ 15 ਦੀ ਲੈਣੀ, ਉਹ ਵੇਗੀ ਆ।
ਹਾਂਜੀ।
ਤੇ ਏਦਾਂ ਮਾਲ ਪੁੱਛ ਕੇ ਆਵੇ ਫਿਰ ਵਧੀਆ ਵਾ, ਦਿੱਕਤ ਨਹੀਂ ਆਉਂਦੀ।
ਫਿਰ ਪੁੱਛ ਕੇ ਆਵੇ, ਕਿਉਂਕਿ ਕਈ ਵਾਰੀ ਜਿਹੜੀ ਫਿਰ ਵੀਡੀਓ 'ਚ ਵੇਖੀ ਹੁੰਦੀ ਆਉਂਦਿਆਂ ਨੂੰ ਵਿਕ ਜਾਂਦੀ ਆ।
ਵਿਕ ਜਾਂਦੀ ਆ।
ਹਾਂਜੀ ਹਾਂਜੀ।
ਚਲੋ ਫਿਰ ਸ਼ੁਰੂਆਤ ਜਿਹੜੀ ਆ ਇਹ ਤੋਂ ਹੀ ਕਰ ਲਈਏ।
ਇਹ ਹਰਪ੍ਰੀਤ ਭਾਈ ਰਾਤ ਦੀ ਸੂਈ ਜੇ, ਜੋਰ ਜਾਰ ਆਪਣੇ ਕੋਲ ਪ੍ਰੋਪਰ।
ਅੱਛਾ, ਤਾਜੀ ਸੂਈ ਆ, ਜੇ ਪੁੜੇ ਵੀ ਨਹੀਂ ਨੇ ਤਾਂ ਚੁੱਕੇ।
ਇਹ ਇਹਦੀ ਵੀਡੀਓ ਹੈਗੀ ਹੈ, ਗੱਡੀ ਜੀ ਸੂਪੀ ਕੱਲ ਆਉਂਦੇ ਆ।
ਸੂਆ ਪਹਿਲਾਂ ਹੀ? ਅੱਛਾ, ਮੂੰਹੋਂ ਦੋ ਦੰਦ
ਦੋ ਦੰਦ ਆ ਮੂੰਹ।
2000 ਦੀ ਵੀਡੀਓ ਬਣੀ ਆਪਣੇ ਕੋਲ।
ਤੇ ਸੂਆ ਪਹਿਲਾਂ ਹੀ ਆ ਜਿਹੜਾ ਇਹਦਾ।
ਕੱਲ ਮੀਂਹ ਵਰਦੇ ਚ ਆਈ ਆ, ਗੱਡੀ ਜੀ ਸੂਪੀ।
ਠੀਕ ਆ,
ਹਾਂਜੀ, ਦੰਦ ਚੈੱਕ ਕਰਾ ਦਿੰਨੇ ਜੇ ਮੂੰਹ ਫੜਿਆ ਗਿਆ ਤਾਂ।
ਦਿਖਾ ਦਿਓ ਦੰਦ। ਤੇ ਬਾਕੀ ਇਹਦੇ ਤੁਹਾਨੂੰ ਥਣ ਵੀ ਦਿਖਾਉਂਦੇ ਆ।
ਰੁਕ ਜਾ, ਰੁਕ।
ਥਣ ਬੜਾ ਕਮਾਲ ਦਾ ਜਿਹੜਾ ਪਹਿਲਾ ਸੂਆ, ਮੂੰਹੋਂ ਦੋ ਦੰਦ ਆ।
ਕੋਸ਼ਿਸ਼ ਕਰ। ਰੁਕ ਅੰਕਲ ਆਈ ਮਰ
ਨਾਸਾਂ ਫਾਲਾ ਦੇ ਨਹੀਂ ਨਹੀਂ ਖੋਲ
ਆਓ, ਉਥੇ ਬੰਨ ਕੇ ਦਿਖਾ ਦੇ।
ਚਲੋ ਉੱਥੇ ਜਾ ਕੇ ਦਿਖਾ ਦਿਓ।
ਇੱਕ ਮਿੰਟ ਥੋੜਾ
ਥੋੜਾ ਜਿਹਾ ਡਰਦੀ ਡਰਦੀ ਜੀ ਆ।
ਫੜੋ ਥੋੜਾ ਨਾ।
ਜਿਹਾ।
ਪਿਓਰ
ਆਹ ਦੇਖ ਸਕਦੇ, ਪਿਓਰ ਦੋ ਦੰਦ ਆ ਜਿਹੜੀ। ਠੀਕ
16-17 ਲੀਟਰ ਦੀ ਵੱਛੀ ਆ ਜੀ ਹਰਪ੍ਰੀਤ ਜੀ।
ਠੀਕ ਆ।
10 ਕਿਲੋ ਸਟਾਰਟਿੰਗ ਬਾਬਾ ਹੀ ਹੈ ਥੱਲੇ ਦੇ।
ਪਹਿਲੇ ਸੂਏ ਜਿਹੜਾ ਕਹਿੰਦੇ ਕਿ 16-17 ਲੀਟਰ ਦੇ ਕਰੀਬ ਜਿਹੜਾ ਚੱਲ ਸਕਦੀ।
10 ਕਿਲੋ ਹਰਪ੍ਰੀਤ ਭਾਜੀ ਬੋਲੀ ਆ।
ਤੇ ਆਹ ਥਣ ਇੱਕ ਵਾਰੀ ਤੁਹਾਨੂੰ ਦਿਖਾਈਏ, ਬਿਲਕੁਲ ਕਮਾਲ ਦਾ ਜਿਹੜਾ ਥਣ ਲੱਗਾ, ਹੱਥ ਦੀ ਚਵਾਈ ਵਾਲਾ ਥਣ ਆ। ਅਜੇ ਚਲੋ ਭਲਾਵੀਂ ਹੈਗੀਆਂ ਵਾ ਹਵਾਨੇ ਤੇ, ਜਰਸੀਆਂ ਦੇ ਹਿਸਾਬ ਨਾਲ, ਦੋ ਦੰਦ ਦੇ ਹਿਸਾਬ ਨਾਲ ਜਿਹੜੀ ਚੰਗੀ ਬਣੀ ਆ ਥੱਲੇ। ਅਜੇ ਅਗਲੇ ਸੂਏ ਨੂੰ ਇਹਨੇ ਕੱਦ ਵੀ ਹੋਰ ਕਰ ਜਾਣਾ।
ਭਾਜੀ, ਇਹਨੇ ਗਰਮੀ ਵੀ ਨੀ ਮਨਾਉਣੀ, ਜਰਸੀ ਸਾਹੀਵਾਲ ਦੇ ਵਿੱਚ ਕਰਾਸ ਆ। ਨਾੜੂ ਨਾਲ ਆ ਬੱਚੇ ਦਾ, ਦਿਖਾ ਦਿਓ
ਤਾਜ਼ਾ ਗਿੱਲਾ ਨਾੜੂ।
ਬੱਚਾ।
ਕਿੰਨਾ ਫਿਰ ਇਹਦਾ ਮੁੱਲ?
ਹਰਪ੍ਰੀਤ ਭਾਜੀ, ਵੱਛੀ ਦੇ ਆ 55,000 ਦੀ, ਪਰ ਆਪਾਂ ਫੌਜੀ ਫਾਰਮ ਤੇ ਜਾਇਜ਼ ਰੇਟ, ਜਾਇਜ਼ ਹਾਂ ਨਾ ਹੀ ਦੇਣੀਆਂ ਅੱਜ।
ਹਾਂਜੀ,
ਹਰਪ੍ਰੀਤ ਭਾਜੀ, 45,000 ਦੀ ਜੱਸ ਨੂੰ ਦੇ ਦਾਂਗੇ।
ਅੱਛਾ, 45,000 ਦੀ।
ਹਾਂਜੀ, ਉਹ ਚੋਂ ਛੋਟ ਕਰਾਂਗੇ ਖੁਸ਼ੀ ਨਾਲ।
ਚਲੋ ਠੀਕ ਆ।
ਜਿਹੜਾ ਕੋਈ ਵੀਰ ਭਰਾ ਆਵੇ, ਮਾਨ ਤਾਨ ਜ਼ਰੂਰ ਕਰਾਂਗੇ ਜਿੰਨਾ ਹੋ ਸਕੂਗਾ ਵੱਧ ਤੋਂ ਵੱਧ।
ਹਾਂਜੀ, ਠੀਕ ਆ।
ਇਹ ਗਾੜੀ ਹਰਪ੍ਰੀਤ ਭਾਜੀ ਦੋਂਦਾ ਬੱਚਾ ਆ ਗਿਆ ਸਾਹੀਵਾਲ ਬੱਚਾ।
ਤੇ ਆ ਗਈ ਆਪਣੇ ਕੋਲ ਇਹ, ਇਹਦੇ ਤੋਂ ਵੀ ਕਮਾਲ ਦੀ ਫਿਰ ਆ ਗਈ ਜੇ।
ਮੈਂ ਤੁਹਾਨੂੰ ਦੱਸਿਆ ਅੱਜ ਗਾਂ ਤੋਂ ਗਾਂ ਦੀਆਂ ਚੀਜ਼ਾਂ ਤੇ ਤਾਂ ਵੀਰਾਂ ਦੀ ਡਿਮਾਂਡ ਹੈ ਸਾਹੀਵਾਲ ਵੱਛੀ ਲੈਣੀ, ਠੰਡੀ
ਹਾਂਜੀ ਹਾਂਜੀ, ਅੱਛੇ ਕਮਾਲ ਦੇ।
ਇਹ ਵੀ ਕਹਿੰਦੇ ਵੀ ਦੋ ਦੰਦ ਆ ਤੇ ਸੂਆ ਪਹਿਲਾਂ ਹੀ ਆ ਤੇ ਠੰਡੀ ਸੀਲ ਆ।
ਸੀਲ।
ਉਤਰਾ ਇਹ ਆ ਵੀ ਚਲੋ ਝੱਬੂ ਦਾ ਕਰਦੀ ਆ ਥੋੜਾ ਬਹੁਤ,
ਨਹੀਂ ਨਹੀਂ, ਕੋਈ ਨਹੀਂ ਹਰਪ੍ਰੀਤ ਭਾਈ, ਇੱਥੇ ਦਿਖਾਉਂਦੇ ਤੁਹਾਨੂੰ।
ਤੇ ਰਾਜੀ ਪੂਰੀ ਆ, ਸਾਂਭੀ ਸੁੰਭੀ ਚੰਗੀ ਆ, ਪਿੱਛੋਂ ਜਿੱਥੇ ਵੀ ਆਈ ਆ ਚੰਗੀ ਸਾਂਭ ਵਾਲੀ ਜਗ੍ਹਾ ਤੋਂ ਆਈ ਆ।
ਦੋ ਦੰਦ ਆ ਮੂੰਹੋਂ ਪਿਓਰ, ਦਿਖਾ ਦਿੰਨੇ ਆ। ਪਰ ਵੱਛੀ ਜਿਆਦੀ ਆ।
ਇਹ ਅਜੇ ਤਿਆਰ ਹੋਣੀ ਆ, ਅਜੇ ਦਿਨ ਖੜਨੇ ਆ ਅਜੇ ਇਹਨੇ।
ਇੱਕ ਮਿੰਟ ਖਿਲਾਰ, ਇੱਕ ਮਿੰਟ ਖਿਲਾਰ ਲੈਣ ਦੋ, ਫਿਰ ਦਿਖਾਉਂਦੇ ਤੁਹਾਨੂੰ ਜਲਦੀ।
ਇਹ ਆ ਵੀ ਜਿੰਨੇ ਸ਼ੌਂਕ ਨਾਲ ਖੜਨੀ ਆ ਉਹ ਕੋਈ ਵੀਰ ਖੜੇ ਆ।
ਹਰਪ੍ਰੀਤ ਭਾਜੀ, ਇੱਧਰ ਵੇਖਿਓ ਮਾੜਾ ਜਿਹਾ, ਇੱਧਰ ਕੈਮਰਾ ਲਿਆਓ ਮੇਰੇ ਵਾਲੇ ਕੋਲ। ਪਿਓਰ ਸਾਹੀਵਾਲ ਧੋਣ ਵਾਲੀ, ਠੰਡੀ ਧੀਰੀ, ਦੋਵੇਂ ਬੰਨੇ ਬਹਿ ਜਾਓ।
ਆਹ ਦੇਖ ਸਕਦੇ, ਭਾਵੇਂ ਦੋਵੇਂ ਪਾਸੇ ਬਹਿ ਜਾਓ,
ਆ ਰਸਾ ਸੁੱਟ ਦਿੰਨੇ, ਉਦਾਂ ਡਰਦੀ ਵੱਛੀ ਥੋੜੀ ਜੀ।
ਉੱਤੇ ਰੱਸੀ ਸੁੱਟਤੀ ਐ ਇਸ ਤਰ੍ਹਾਂ ਹੀ।
ਹਰਪ੍ਰੀਤ ਭਾਜੀ, ਇਹੋ ਜਿਹੀਆਂ ਤਸਵੀਰਾਂ ਫੌਜੀ ਫਾਰਮ ਤੇ ਆਉਣੀਆਂ, ਦੋ ਦੋ ਦੰਦ ਬੱਚੇ।
ਥਣ, ਇਹ ਥਣ ਇਹਦੇ ਦੇਖ ਸਕਦੇ ਜੇ, ਥਣ ਵੀ ਨੇ ਚੰਗਾ ਕੱਢ ਜਾਣਾ, ਬਾਕੀ ਗਾਂਹ ਵੀ ਹਵਾਨਾ ਚੰਗਾ ਭਰਨੇ ਨੇ।
ਇਹ 20-25 ਦਿਨ ਲੈਂਦੀ ਹੈ, ਬਣੂ ਬਣੂ ਚੰਗੀ। ਦੋ ਦੋ ਦੰਦ ਵੇਖ ਲਓ, ਲੋ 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 ਲੋ, ਆ ਵੇਖ ਲਓ।
ਹਰਪ੍ਰੀਤ ਭਾਜੀ, ਦਿਖਾ ਦਿਓ, ਦਿਖਾਓ,
ਹੈਗੀ ਇਹ ਵੀ ਦੋ ਦੰਦ ਆ, ਥੋੜਾ ਜਿਹਾ ਕਰਦੀ ਆ, ਕੋਈ ਨਹੀਂ ਦਿਖਾ
ਛੱਡ ਛੱਡ
ਦਿਖਾਓ, ਦਿਖਾਓ।
ਦਿੰਦੇ ਆ।
ਲੋ ਲੋ, ਛੱਡ
ਆਹ ਦੇਖ ਸਕਦੇ, ਪਿਓਰ ਦੋ ਦੰਦ ਆ ਜਿਹੜੀ ਇਹ ਵੀ।
ਛੱਡ ਦੇ।
ਅਜੇ ਦੋ ਦੰਦ ਜਿਹੜੀ ਆ ਪੂਰੀ ਹੋਈ ਵੀ ਨਹੀਂ ਆ, ਅਜੇ ਪੁੱਟੇ ਹੀ ਆ ਦੋ ਦੰਦ ਨੇ ਦਈ ਆ ਹੁਣ ਅਜੇ।
ਆ ਫੜਿਓ ਅੰਕਲ ਮਾੜੀ।
ਹੈ ਮਾਰੀ।
ਝੱਬੂ ਦਾ ਕਰਦੀ ਆ ਥੋੜਾ ਜਿਹਾ।
ਇਹ ਹਰਪ੍ਰੀਤ ਭਾਜੀ ਰਹੀ ਵੱਛੀ ਖੁੱਲੀ ਫਾਰਮ 'ਚ ਤੇ ਮੋਰੀ ਦਾ ਥੋੜਾ ਜਿਹਾ ਕਰਦੀ ਆ, ਮੋਰੀ ਪਾਈ ਇਸ ਕਰਕੇ।
ਹਾਂਜੀ ਹਾਂਜੀ,
ਬਾਕੀ ਉਹ ਤਾਂ ਠੰਡੀ ਧੀਰੀ ਪੂਰੀ ਆ, ਇੱਥੇ ਭਾਵੇਂ ਲੱਤਾਂ ਜੱਫਾ ਪਾ ਛੱਡੋ। ਪਿਓਰ ਸਾਹੀਵਾਲ ਧੁੰਨ ਵਾਲੀ ਲਬੋਚੜ ਵੈੜ, ਠੰਡੀ ਧੀਰੀ, ਸਾਰੀਆਂ ਚੀਜ਼ਾਂ ਨਹੀਂ ਹਰਪ੍ਰੀਤ ਭਾਜੀ ਲੱਭਦੀਆਂ।
ਠੀਕ ਹੈ। ਪੂਰੀ ਸ਼ਾਂਤ ਜੀ ਆ ਜਿਹੜੀ ਇਸ ਤਰ੍ਹਾਂ।
ਹਾਂਜੀ, ਸਾਹੀਵਾਲ ਵੱਛੀ ਨੁਗਰੀ ਘੋੜੀ ਜਿੱਡਾ ਕਰਦੇ ਆ ਵੱਛੀ ਦਾ।
ਪਿਓਰ ਦੋ ਦੰਦ ਆ ਜਿਹੜੀ, ਇਹ ਦੋ ਦੰਦ ਪੂਰੀ ਹਜੇ ਹੋਈ ਨਹੀਂ ਆ, ਜੇ ਦਈ ਆ ਹੁਣ ਦੋ ਦੰਦ।
ਹਲੇ ਹਰਪ੍ਰੀਤ ਭਾਜੀ 15 ਦਿਨ ਦੀ ਵੱਛੀ ਕੱਚੀ ਬਣੂਗੀ ਬੜੀ।
ਠੀਕ ਆ।
ਹਾਂਜੀ
ਤੇ ਮੁੱਲ ਫਿਰ ਇਹਦਾ?
ਹਰਪ੍ਰੀਤ ਭਾਜੀ, ਇਹਦਾ ਵੱਛੀ ਦਾ ਫੋਨ ਤੇ ਨਾ ਕਰ ਲਈਏ, ਕਰਾਂਗੇ ਜਾਇਜ਼, ਪਰ ਫੋਨ ਤੇ ਕਰ ਲਾਂਗੇ, ਵੱਛੀ ਦੇਣੇ ਖੜਦੀ ਆ।
ਅੱਛਾ, ਇਹਦਾ ਫੋਨ ਤੇ ਕਰ ਲੈਣਾ। ਠੀਕ ਹੈ। ਤੇ ਉਹ ਤਰ੍ਹਾਂ ਦੁੱਧ ਕਿੰਨਾ ਕੱਢੀ ਜਾਊਗੀ?
ਦੁੱਧ ਪਹਿਲਾਂ ਪਾਉਣਾ ਚਾਹੀਦਾ 16-17 ਕਿਲੋ ਜੀ।
ਅੱਛਾ, ਇਹ ਵੀ 16 17 ਲਾਗੇ ਪਾ ਜਾਊਗੀ।
ਹਾਂ, 16 17 ਆ ਗਈ ਹੈ।
ਬਾਕੀ
ਲੂਣਾ ਵੇਖੋ ਹਰਪ੍ਰੀਤ ਭਾਜੀ ਵੱਛੀ ਦਾ, ਅੱਜ ਦਾ ਖਰਗੋਸ਼ ਦਾ ਹੁੰਦਾ ਲੂਣਾ।
ਠੀਕ ਆ,
ਹਾਂਜੀ
ਜਿਹਨੇ ਘਰ ਰੱਖਣਾ ਵਾ ਉਹਦੇ ਲਈ ਚੰਗੀ ਆ।
ਹਰਪ੍ਰੀਤ ਭਾਜੀ, ਗਰਮੀ ਸਾਰੀ ਨਜ਼ਾਰੇ ਲਊ ਵੀਰ ਜਿਹੜਾ ਲੈ ਗਿਆ ਸੰਘਣਾ ਮੱਝਾਂ।
ਹਾਂਜੀ, ਮੱਝਾਂ ਵਰਗੇ ਦਾ।
ਇਹ ਸਮਝ ਲਓ ਮੱਝ ਲੱਲੀ ਤੇ ਸਾਹੀਵਾਲ ਵੈੜ ਲੱਲੀ, ਇਹ ਮੱਝ ਦਾ ਮੁਕਾਬਲਾ ਕਰਨਾ।
ਅੱਛਾ, ਠੀਕ ਆ।
ਮੱਝ ਲੱਖ ਰੁਪਈਏ ਦੀ ਆਉਣੀ ਆ, ਵੱਛੀ ਅਸੀਂ ਜਾਇਜ਼ ਦੇ ਦੇਣੀ, ਇਹਨੇ ਮੱਝ ਦਾ ਮੁਕਾਬਲਾ ਕਰਨਾ।
ਆ ਵੀ ਸੂਆ ਪਹਿਲਾਂ ਹੀ?
ਇਹ ਚਾਰ ਦੰਦ ਵੱਛੀ,
ਇਹ ਚਾਰ ਦੰਦ ਵਿੱਚ
ਇਹ ਚਾਰ ਦੰਦ ਆ।
ਇਹ ਚਾਰ ਦੰਦ ਮੂੰਹ ਹਰਪ੍ਰੀਤ ਭਾਜੀ।
ਤੇ ਇਹਦਾ ਵੀ ਪਹਿਲਾ ਹੀ ਸੂਆ ਵਾ ਤੇ ਇਹ ਵੀ ਚੰਗੀ ਜੰਮੀ ਪਲੀ ਆ ਉਮਰ ਦੇ ਹਿਸਾਬ ਦੇ ਨਾਲ।
ਇਹ ਵੀ ਚੌਕੀ ਆ, ਇੱਧਰ ਦਿਖਾਇਓ ਵੱਛੀ, ਇਹ ਵੀ ਬੜੀ ਠੰਡੀ ਧੀਰੀ ਆ। ਰੁਕ ਪਤਾ
ਅੱਜ ਜਿਹੜੀਆਂ ਵਾ ਕਹਿੰਦੇ ਅੱਜ ਲੱਭ ਲੱਭ ਕੇ ਲਿਆਂਦੀਆਂ ਵਾ ਜਿਹੜੀਆਂ ਚੁਣ ਚੁਣ ਕੇ।
ਪਾਨ ਦੇ ਪੱਤੇ ਵਾਲੀ ਹਰਪ੍ਰੀਤ ਭਾਜੀ ਵੱਛੀ ਆ।
ਠੀਕ ਆ, ਦਿਖਾ ਦਈਏ ਦੰਦ ਇਹਦੇ ਵੀ।
ਲਾ ਦਿਓ, ਦਿਖਾ ਦਿੰਨੇ, ਖੜੇ ਦਿਖਾ ਦਿਓ ਮਾੜੀ ਪਹਿਲਾਂ।
ਚਾਰ ਦੰਦ ਹੀ ਹੈ। ਬਹਿ ਬਹਿ ਬਹਿ
ਠੰਡੀ ਹਰਪ੍ਰੀਤ ਭਾਜੀ ਇਹ ਵੀ ਬੜੀ ਆਵੇ, ਗੁਲਾਬੀ ਥਣ ਲੱਗਾ।
ਬਹਿ ਬਹਿ।
ਰੁਕ ਪੁੱਤ, ਡਰਦੀ ਥੋੜੀ, ਠੰਡੀ ਬੜੀ।
ਆਹ ਦੇਖ, ਠੰਡੀ ਸੀਲ ਆ ਤਰ੍ਹਾਂ,
ਦੰਦ ਦਿਖਾ ਦਿਓ।
ਹੋ ਹੋ,
ਇੰਨਾ
ਮੂੰਹ ਫੜਾਉਣ ਤੋਂ ਕਰਦੀ ਆ।
ਰੁਕ ਜਾ,
ਉਹ ਤਾਂ ਚਾਰ ਦੰਦ ਹੀ ਆ ਹੱਡੀ।
ਚਲੋ ਲੈ ਜਾ, ਕੁਛ ਨਹੀਂ ਹੁੰਦਾ ਫਿਰ, ਐਵੇਂ ਸੱਟ ਨਾ ਲਵਾ ਲੈ ਫਿਰ।
ਦਿਖਾ ਦੇ ਕੋਈ, ਦਿਖਾ ਦੇ, ਦਿਖਾ ਦੇ ਭਾਈ ਜੀ।
ਹੋ ਹੋ ਫੜ ਫੜ ਕਰਦੀ ਵਿੱਚ।
ਆਹ ਦੇਖ ਸਕਦੇ, ਪਿਓਰ ਚਾਰ ਦੰਦ ਆ ਜਿਹੜੀ ਇਹ ਵੀ। ਚਲੋ ਲੈ ਜਾ ਫਿਰ।
ਅਸੀਂ ਹਰਪ੍ਰੀਤ ਭਾਜੀ ਕੋਸ਼ਿਸ਼ ਕਰਦੇ ਹਾਂ ਦੰਦ ਦਿਖਾਈਏ, ਨਹੀਂ ਕਈ ਯਾਰ ਦਿਖਾਏ ਜਾਂਦੇ, ਜੋ ਬੋਲਾਂਗੇ ਉਹ ਹੀ ਨਿਕਲੂਗਾ।
ਠੀਕ ਹੈ ਜੀ।
ਹਾਂਜੀ
ਬਾਕੀ ਪਿੱਠ ਪੁੜੇ ਦੀ ਇਹ ਵੀ ਚੰਗੀ ਆ।
ਹਰਪ੍ਰੀਤ ਭਾਜੀ ਵੱਡੀ ਵੱਛੀ ਇਹ ਵੀ।
ਜਰਸੀਆਂ ਦੇ ਹਿਸਾਬ ਨਾਲ, ਉਮਰ ਦੇ ਹਿਸਾਬ ਨਾਲ ਕੱਦ ਕਾਠ ਚੰਗਾ ਆ ਇਹਦਾ।
ਹਰਪ੍ਰੀਤ ਭਾਜੀ ਦੂਜੇ ਸੂਏ ਨੂੰ ਵੱਛੀ ਬੜੀ ਬਣਨੀ ਹੈ ਵੱਡੀ।
ਤੇ ਇਹਦਾ ਮੁੱਲ ਫਿਰ?
ਹਰਪ੍ਰੀਤ ਭਾਜੀ ਵੱਛੀ 55,000 ਦੀ ਹੈ, ਇਹ ਜਾਇਜ਼ ਦੇ ਦੇਣੀ ਹੈ।
ਹਾਂਜੀ, ਕਿੰਨੇ ਦੇ?
ਇਹ ਵੀ 45 ਦੇ ਦੇਣੀ ਹੈ, 1000 ਰੁਪਈਆ ਛੋਟ ਕਰ ਦਾਂਗੇ, 44 ਦੇ ਦਾਂਗੇ।
ਠੀਕ ਆ।
ਕੋਈ ਨਹੀਂ ਉੱਠ ਕੇ।
ਇਹ ਵੀ ਅਜੇ ਗੱਭਣ ਆ। ਇਹਦਾ ਸੂਆ ਕਿੰਨਵਾਂ ਜੇ?
ਹਰਪ੍ਰੀਤ ਭਾਜੀ ਇਹਦਾ ਦੂਜਾ ਸੂਆ ਜੇ, ਖਿਲਾਰਿਓ।
ਇਹਦਾ ਦੂਸਰਾ ਸੂਆ ਹੈ।
ਠੰਡੀ ਠੰਡੀ ਇਹ ਵੀ ਬੜੀ, ਗੁਲਾਬੀ ਥਣ ਲੱਗਾ, ਝੋਲੀ ਝਾਲੀ ਦਿਖਾ ਦਿਓ ਪਿੱਛੋਂ।
ਚੰਗੀਆਂ ਢਿੱਲਾਂ ਦੇਖ ਸਕਦੇ ਜੇ ਤੇ ਥਣ ਇਹਦੇ ਵੀ ਦੇਖ ਸਕਦੇ।
ਇਹ ਦਿਨ 15 14 ਲੈਂਦੀ ਹੈ।
ਇਹ ਵੀ 15-14 ਦਿਨ ਲੈਂਦੀ ਹੈ। ਮੂੰਹ ਦਿਖਾਇਓ ਅੰਕਲ।
ਤੇ ਇਹ ਕਿੰਨੇ ਕੁ ਦੁੱਧ ਵਾਲੀ ਆ?
ਦੁੱਧ ਹਰਪ੍ਰੀਤ ਇਹ 15-16 ਕਿਲੋ ਆਈ ਆ।
ਠੀਕ ਹੈ ਵੀ ਕਿੰਨੇ 15 15 ਲਾਗੇ ਬੰਨੇ ਦੁੱਧ।
15-15 ਲੀਟਰ ਪਾ ਦੇਣੀਆਂ ਹਰਪ੍ਰੀਤ ਭਾਜੀ। ਅੱਜ ਹਰਪ੍ਰੀਤ ਭਾਜੀ ਭਾ ਛੋਟੇ ਛੋਟੇ ਤੇ ਵੈੜਾਂ ਵੱਡੀਆਂ ਦੇ ਦੇਣੀਆਂ।
ਕਿੰਨਾ ਫਿਰ ਇਹਦਾ ਮੁੱਲ?
ਹਰਪ੍ਰੀਤ ਭਾਜੀ ਇਹ ਵੀ ਹਾਂ ਨਾ ਦੇ ਦੇਣੀ ਆ 42,000 ਦੀ, 42 ਦੀ ਦੇ ਦਾਂਗੇ।
ਅੱਛਾ, 42,000 ਦੀ।
ਹਾਂਜੀ
ਠੀਕ ਹੈ, ਬਾਕੀ ਮੌਕੇ ਤੇ ਆਪੇ ਹੋ ਜਾਣਾ ਆ।
ਹੋ ਜਾਊਗਾ। ਆਹ ਜਰਸੀ ਵੈੜ ਆ, ਇੱਧਰ ਦਿਖਾਇਓ। ਠੰਡੀ ਧੀਰੀ ਨਹੀਂ ਗੱਬਨ ਜੇ, ਦੇਣ ਲੈ ਜੂ 4 ਲੈ ਜੇ, 5 ਲੈ ਜੇ, 6 ਲੈ ਜੇ, ਤਿਆਰ ਹੀ ਆ।
ਇਹ ਸੂਈ ਕਿ ਗੱਭਣ ਜੇ? ਇਹ ਵੀ ਗੱਭਣ, ਇਹ ਤਿਆਰ ਹੀ ਆ ਬਸ, ਥੋੜਾ ਥੋੜਾ ਟਾਈਮ ਹੀ ਖੜਨਾ ਇਹਨੇ।
ਇੱਧਰ ਵੇਖਿਓ, ਲੱਤਾਂ ਜੱਫੇ ਪਾ ਛੱਡੋ, ਇਹੋ ਜਿਹੀਆਂ ਵੱਛੀਆਂ ਕਿੱਥੋਂ ਲੱਭਣੀਆਂ।
ਇਹ ਕਿੰਨੇ ਕੁ ਦੁੱਧ ਵਾਲੀ ਆ?
ਹਰਪ੍ਰੀਤ ਭਾਜੀ ਇਹ ਵੀ 14 ਕਿਲੋ, 13-14 ਕਿਲੋ ਪਾ ਦੂਗੀ।
ਠੀਕ ਹੈ,
ਇਹੋ ਜਿਹੀਆਂ ਤਸਵੀਰਾਂ ਹਰਪ੍ਰੀਤ ਭਾਜੀ ਫੌਜੀ ਫਾਰਮ ਤੋਂ ਮਿਲਣੀਆਂ, ਘਾੜ ਘਾੜ ਦੇ ਲੇਵੇ ਆ, ਨਿੱਕੇ ਨਿੱਕੇ ਰੇਟ ਆ।
ਠੀਕ ਆ।
ਹਾਂਜੀ ਖਿਲਾਰੀ ਅੰਕਲ ਹੱਥ ਤੇ ਫੇਰ ਕੇ ਦਿਖਾਈ ਬਹਿ ਜਾ ਤੂੰ ਵੀ ਇੱਧਰ। ਇਹੋ ਜਿਹੀਆਂ ਵੱਛੀਆਂ ਹਰਪ੍ਰੀਤ ਭਾਜੀ ਕਿੱਥੋਂ ਮਿਲਣੀਆਂ, ਇੱਧਰੋਂ ਦਿਖਾਇਓ ਥਣ ਜਰਾ ਕੁ ਲੱਗ ਗਿਆ।
ਰੱਸੇ ਖੁੱਲੇ ਛੱਡੇ ਨੇ, ਉਹ ਸ਼ੁਕਰਾਂ ਤੇ ਭੱਜ ਜਾਂਦੀਆਂ ਨੇ ਗੁਆਂਢੀਆਂ ਦੇ ਘਰ, ਪਰ ਇਹ ਰੱਸੇ ਸੁੱਟ ਕੇ ਜਿੱਥੇ ਮਰਜ਼ੀ ਬਹੁਤ ਦੋ ਦੋ ਜਣੇ ਖੜੇ।
ਹਾਂ, ਦੇਖ ਸਕਦੇ ਥਣ ਇਹਦੇ ਵੀ ਚੰਗੇ ਗੈਪ ਤੇ ਇਸ ਤਰ੍ਹਾਂ ਹੀ ਦੋਵਾਂ ਪਾਸੇ ਬਹਿ ਜਾਣਾ ਵਾ ਰੱਸੀ ਉੱਪਰ ਸੁੱਟ ਕੇ।
ਹਰਪ੍ਰੀਤ ਭਾਜੀ ਸਾਡੇ ਕੋਲ ਵੀਰ ਜਿਹੜਾ ਜਾਨਵਰ ਖੜੂਗਾ, ਦੂਜੇ ਘਰ ਵਾਲਾ ਵੀ ਆਖੂਗਾ ਕਿੱਥੋਂ ਲਿਆਂਦੀ ਜੇ, ਮੈਨੂੰ ਵੀ ਦੱਸੋ, ਮੈਂ ਵੀ ਫੌਜੀ ਫਾਰਮ ਤੋਂ ਲਿਆਉਣੀ ਆ।
ਇਹ ਵੀ ਚੀਜ਼ ਦਾ ਜਿਹੜਾ ਵਾਧਾ ਹੁੰਦਾ ਆ। ਅੱਛਾ, ਠੀਕ ਆ।
ਹਾਂਜੀ
ਚੱਲ ਕੋਈ
ਹਰਪ੍ਰੀਤ ਭਾਜੀ ਇਹ ਵੀ ਜਾਇਜ਼ ਦੇਣੀ ਆ।
ਕਿੰਨੇ ਦੀ?
ਵੈੜ ਤੇ ਆ ਵੀ 45 ਦੀ, ਪਰ ਆਪਾਂ 40 ਅੰਦਰ ਕਰਨੀ ਆ।
ਹਾਂਜੀ, ਕਿੰਨੀ?
ਇਹਦਾ ਦੋ ਹੀ ਮਾਣ ਕਰ ਦਾਂਗੇ, 38 ਦੀ ਦੇ ਦਾਂਗੇ ਜੀ,
ਆ ਦੋ ਕਰ ਦਾਂਗੇ ਮੈਂ।
ਅੱਛਾ, 38,000 ਦੀ।
38,000 ਦੀ।
ਹਾਂਜੀ ਹਾਂਜੀ,
ਹਾਂ ਨਾ ਹੀ।
ਠੀਕ, ਠੀਕ ਆ।
ਆਹ ਗਾੜੀ ਆ ਗਈ, ਖੋਲੀ ਜਾਓ ਅੰਕਲ।
ਇਹ ਵੀ ਗੱਭਣ ਆ, ਗੱਭਣ।
ਇਹ ਵੀ ਜਰਸੀ ਆ।
ਗੱਬਣ ਆ ਵੀ ਠੰਡੀ ਧੀਰੀ ਜੇ।
ਠੀਕ ਆ।
ਇਹ ਚਿੱਟੇ ਰੰਗ ਚ ਆ ਗਈ ਆ, ਜਰਸੀ ਚਿੱਟੀ।
ਇਹ ਵੀ ਅਜੇ ਟਾਈਮ ਖੜਦੀ ਆ।
ਇਹ ਦੇਣਾ ਹਰਪ੍ਰੀਤ ਭਾਜੀ 15 ਲੈ ਜੂਗੀ।
ਸਾਰੀਆਂ ਇਹਨਾਂ ਟਾਈਮ ਕੱਚੀਆਂ ਨੇ ਜੀ।
ਤੇ ਰੇਟ ਇਹਦਾ ਹਰਪ੍ਰੀਤ ਭਾਜੀ ਜਾਇਜ਼। ਦੇਖੋ ਥਣ ਕਿੱਦਾਂ ਦਾ ਲੱਗਾ ਇਹਨੂੰ।
ਬਹਿ ਜਾ ਥੋੜ੍ਹਾ ਜਿਹਾ ਹੱਥ ਦੇਖ ਕੇ ਬਹਿ ਜਾ,
ਮੱਛੀ ਇਹ ਵੀ ਬੜੀ ਠੰਡੀ ਡਰਦੀ ਆ।
ਬਹਿ ਜਾ, ਬਹਿ ਜਾ ਥੋੜ੍ਹਾ ਜਿਹਾ ਚੱਲੀਏ, ਬਹਿ ਜਾ।
ਆਹ ਦੇਖ ਸਕਦੇ ਜੀ, ਇਹ ਵੀ ਠੰਡੀ ਧੀਰੀ ਆ ਉਤਰਾ, ਥੋੜਾ ਡਰਦੀ ਡਰਦੀ ਜੀ ਆ।
ਮੂੰਹ ਦਿਖਾਇਓ ਇਹਦਾ ਵੱਛੀ ਦਾ।
ਉਹ ਪਿੱਛੋਂ ਇਹਨੂੰ
ਕਈ ਵਾਰੀ ਪਸ਼ੂ ਡਰ ਜਾਂਦਾ ਹੈ।
ਹਰਪ੍ਰੀਤ ਭਾਜੀ ਇਹ ਘਰ ਵਾਲੇ ਪਹਿਲਾਂ ਕਹਿੰਦੇ ਆਪਾਂ ਦੂਜਾ ਸੂਆ ਕਵਾਂਗੇ, ਸੂਆ ਦੂਜਾ ਹੀ ਹੈ। ਇਹ ਵੀ ਹਰਪ੍ਰੀਤ ਭਾਜੀ ਜਾਇਜ਼ ਦੇ ਦੇਣੀ ਆ।
ਕਿੰਨੇ ਦੀ?
ਹੈਗੀ ਤੇ ਇਹ ਵੀ 40 ਦੀ ਆ, ਪਰ ਜਾਇਜ਼ ਇਹ ਹਾਂ ਨਾ ਹੀ ਦੇ ਦੇਣੀ ਆ 31,000 ਦੀ, ਉਹ ਚੋਂ ਛੋਟ ਕਰਾਂਗੇ।
31,000 ਦੀ। ਠੀਕ ਆ।
ਹਾਂਜੀ
ਤੇ ਅੰਕਲ ਜੀ ਦੁੱਧ ਕਿੰਨਾ ਕੱਢੀ ਜਾਊਗੀ?
ਦੋ ਸਾਰਾ ਮਾਲ ਹੀ ਆਪਣੇ ਕੋਲ 14-15 ਲੀਟਰ ਆਏ ਅੱਜ।
ਠੀਕ ਆ।
ਹਾਂਜੀ ਹਰਪ੍ਰੀਤ ਭਾਜੀ 12 ਕਿਲੋ ਇਹ ਵੀ ਪਾ ਦੂਗੀ।
ਤੇ ਆ ਵੀ ਗੱਭਣ ਜੇ ਹੁਣ?
ਹਾਂਜੀ
ਤੋਰੋ ਫਿਰ ਇਹਨਾਂ ਵੀ। ਇਹ ਵੀ ਤਿਆਰ ਹੀ ਆ, ਇਹਨੇ ਬਹੁਤਾ ਟਾਈਮ ਨਹੀਂ ਖੜਨਾ।
ਇਹ ਹਰਪ੍ਰੀਤ ਭਾਜੀ 4-5 ਦਿਨ ਲੈ ਜੂਗੀ, 5 ਲੈ ਜੇ, 6 ਲੈ ਜੇ, 7 ਲੈ ਜੇ, ਇਹ ਤੁਸੀਂ ਅੰਦਾਜ਼ਾ ਲਾ ਲੈਣਾ।
ਠੀਕ ਆ।
ਚਲੋ
ਕਾਲੀ ਜਰਸੀ, ਮੂੰਹ ਕਾਲਾ ਵੱਛੀ ਦਾ।
ਚੱਲ ਪੁੱਤਰ ਚੱਲ।
ਕਈ ਵੀਰਾਂ ਦੀ ਡਿਮਾਂਡ ਹੁੰਦੀ ਕਾਲੀ ਅੱਖ ਵਾਲੀ ਜਰਸੀ ਵੱਛੀ ਲੈਣੀ ਹੈ।
ਠੀਕ ਆ।
ਦਿਖਾਇਓ ਵੱਛੀ ਦਾ ਮੂੰਹ ਮਾਂ
ਦੂਜਾ ਸੂਆ ਵੀ ਦਿਖਾ ਦਿਓ।
ਦੂਜਾ ਸੂਆ, ਦੰਦੋ ਜਵਾਨ ਹੀ ਹੋਣੀ ਹੈ।
ਲੈ ਜਾਓ।
ਬਹਿ ਥੱਲੇ।
ਠੰਡੀ ਠੰਡੀ ਹਰਪ੍ਰੀਤ ਭਾਜੀ ਇਹ ਵੀ ਬੜੀ ਆ।
ਹੈਗੀ ਇਹ ਵੀ ਠੰਡੀ ਧੀਰੀ ਆ।
ਮਾਲ ਹਰਪ੍ਰੀਤ ਭਾਜੀ ਅਸੀਂ ਠੰਡਾ ਧੀਰਾ ਲੈਣੀ ਹੈ।
ਬਾਕੀ ਆਮ ਜਰਸੀਆਂ ਜਿੱਡੇ ਕੁ ਕੱਦ ਹੁੰਦੇ ਆ, ਓਡੀਆਂ ਕੁ ਜਰਸੀਆਂ ਤੁਹਾਨੂੰ ਦਿਖਾਉਂਦੇ ਆ।
ਹੋ ਜਾ, ਆਪਣੇ ਟਿਕਾਣੇ ਤੇ ਆਪੇ ਚਲ ਗਈ ਛੁੱਟ ਕੇ।
ਠੀਕ ਹੈ ਜੀ।
ਹਾਂਜੀ।
ਤੇ ਇਹਦਾ ਮੁੱਲ ਫਿਰ
ਹਰਪ੍ਰੀਤ ਭਾਜੀ ਇਹ ਵੀ ਜਾਇਜ਼ ਦੇ ਦੇਣੀ ਹੈ।
ਕਿੰਨੀ ਕੁ ਜਾਇਜ਼?
ਮੁੱਲ ਤੇ ਭਾਵੇਂ ਇਹਦਾ ਵੀ 40 ਕਰੀ ਜਾਈਏ, ਨਹੀਂ ਕਰਨਾ।
ਹਾਂਜੀ।
ਇਹ ਹਾਂ ਨਾ ਦੇ ਦਾਂਗੇ 37,000 ਦੀ। ਬਾਕੀ ਅੰਕਲ ਕੋ ਮਾਨਤਾਨ ਕਰਾ ਲਓ ਥੋੜਾ ਬਹੁਤ।
ਕਿੰਨੇ ਫਿਰ ਕਰਦੀ ਹੈ ਅੰਕਲ ਜੀ ਫਿਰ?
ਇਹ 35,000 ਦੀ ਹਰਪ੍ਰੀਤ ਦੇ ਦਾਂਗੇ, ਪਰ ਦਿੰਦਾ ਨਹੀਂ ਕੋਈ, ਸਿਰਫ ਫੌਜੀ ਫਾਰਮ ਤੋਂ ਮਾਲ ਇੰਨਾ ਸੌਦਾ ਮਿਲਦਾ।
ਅੱਛਾ, ਇਹ ਫੌਜੀ ਫਾਰਮ ਤੇ ਮਿਲਣੀਆਂ ਬਸ।
ਹਾਂਜੀ ਹਾਂਜੀ ਹਾਂਜੀ, ਇੱਥੋਂ ਮਿਲਦੀਆਂ ਸਾਰੀਆਂ।
ਠੀਕ ਹੈ ਜੀ।
34,000 ਰੁਪਏ ਭਾਜੀ ਦੇ ਹੀ ਦੇਣੀ ਆ। ਉਹ ਚ ਕੋਈ ਵੀਰ ਆਖੇ ਨਾ ਖੁਸ਼ੀ ਨਾਲ ਛੋਟ ਕਰਾਂਗੇ।
ਅੱਛਾ, 34 ਦੀ। ਠੀਕ ਆ।
ਹਾਂਜੀ। ਆਹ ਗੱਭਣ ਆ ਗਈ ਜਰਸੀ ਵੱਡੀ, ਇਹ ਵੀ ਜਾਇਜ਼ ਦੇ ਦੇਣੀ ਆ।
ਠੀਕ ਆ।
ਇਹ ਵੀ 13-14 ਕਿਲੋ ਵਾਲੀ।
ਠੀਕ ਆ।
ਬੋਲੋ ਦਿਖਾ ਦਿਓ। ਲਾਰੀ ਅੰਕਲ।
ਆ ਜਾ, ਲੈ ਆਓ ਜੀ।
ਹਰਪ੍ਰੀਤ ਭਾਜੀ ਇਹ ਵੀ ਠੰਡੀ ਧੀਰੀ, ਥਣ ਥਣ ਵੇਖੋ ਕਿੱਡਾ ਚੰਗਾ ਲੱਗਾ।
ਹਰਪ੍ਰੀਤ ਦੋਵਾਂ ਪਾਸੇ ਬਹਿ ਜਾਓ, ਖੁੱਲੇ ਰੱਸੇ ਛੱਡੇ ਨੂੰ ਤੇ ਦਿਖਾ ਦਿਓ ਵੀ ਰੱਸੇ ਖੁੱਲੇ
ਆਹ ਦੇਖ ਸਕਦੇ, ਇਹ ਵੀ ਭਾਵੇਂ ਦੋਵਾਂ ਪਾਸੇ ਬਹਿ ਜਾਓ। ਆਹ ਦੇਖ ਸਕਦੇ,
ਹਰਪ੍ਰੀਤ ਭਾਜੀ ਇਹੋ ਜਿਹੀਆਂ
ਛੱਡ ਕੇ ਵੇਖੀਆਂ ਜੀ।
ਇਸ ਤਰ੍ਹਾਂ ਹੀ ਰੱਸੀ ਸੁੱਟੀ।
ਤਸਵੀਰਾਂ ਇੱਥੇ ਫੌਜੀ ਫਾਰਮ ਤੇ ਆਉਣੀਆਂ।
ਠੀਕ ਆ, ਲੈ ਜਾਓ ਫਿਰ।
ਹਾਂਜੀ।
ਨਿੱਕੇ ਨਿੱਕੇ ਰੇਟ, ਠੰਡੀਆਂ ਧੀਰੀਆਂ ਵੈੜਾਂ,
ਬਾਕੀ ਜਿੱਥੇ ਖਿਲਾਰਦੀ ਆ ਉੱਥੇ ਖਲੋ ਜਾਂਦੀਆਂ।
ਸ਼ਾਂਤ ਜਿਹੇ ਸੁਭਾਅ ਦੀਆਂ ਵੈੜਾਂ। ਆਪਣੇ ਕੋਲ ਜ਼ਿਆਦਾ ਵੇਚਣ ਵਾਲੇ ਵੀਰ ਖੜਦੇ, ਮੱਖੂ ਜੀਰੇ ਦਾ ਵੀਰ ਸੀ।
ਹਾਂਜੀ।
ਉਦਣ ਵੀਡੀਓ ਪਾਈ ਸੀ ਤੇ ਉਹਨੇ ਦੋ ਵਛੀਆਂ ਪਹਿਲਾਂ ਖੜੀਆਂ ਵੀਡੀਓ ਤੇ ਵੇਖ ਕੇ, ਤੇ ਚਾਰ ਕੱਲ ਉਹ ਫੇਰ ਲੈ ਗਿਆ।
ਹਾਂਜੀ। ਅੱਛਾ, ਤੇ ਇਹਦਾ ਮੁੱਲ ਫਿਰ
ਹਾਂਜੀ। ਇਹਦਾ ਹਰਪ੍ਰੀਤ ਭਾਜੀ ਮੁੱਲ ਜਾਇਜ਼ ਕਰਨਾ।
ਕਿੰਨਾ ਕੁ?
ਇਹਦਾ ਮੁੱਲ ਭਾਵੇਂ ਵੱਛੀ ਦਾ ਕਰੀਏ 40, ਨਹੀਂ ਕਰਨਾ। ਇਹ ਹਾਂ ਨਾ ਦੇ ਦੇਣੀ 35,000 ਦੀ।
35 ਦੀ।
35 ਦੀ। ਉਹ ਚ ਖੁਸ਼ੀ ਨਾਲ ਛੋਟ ਛਾੜ ਕਰਾਂਗੇ।
ਚਲੋ ਮੌਕੇ ਤੇ ਛੋਟ ਹੋ ਜਾਊਗੀ।
ਹਾਂਜੀ।
ਮਜ਼ਾ ਪਿਆ।
ਤੇ ਹੁਣ ਆ ਆਉਣ ਲੱਗੀ ਇੱਕ ਹੋਰ, ਇਹ ਵੀ ਗੱਭਣ ਹੀ ਅੱਜ, ਗੱਭਣਾਂ ਹੀ ਆ ਜ਼ਿਆਦੀਆਂ।
ਇਹ ਵੀ ਵੱਡੀ ਵੈੜ ਆ ਗਈ।
ਦੋ ਹੀ ਗਾਵਾਂ ਸੂਈਆਂ ਵਾ, ਇੱਕ ਬਿਲਕੁਲ ਤਾਜ਼ੀ ਸੂਈ ਆ ਤੇ ਇੱਕ ਕੁਛ ਕੁ ਦਿਨਾਂ ਦੀ ਸੂਈ ਆ।
ਹਰਪ੍ਰੀਤ ਭਾਜੀ ਗੱਭਣ ਆ ਵੀ ਵੱਡੀ ਵੈੜ ਚੰਗੀ। ਇਹ ਵੀ ਦੁੱਧ ਬਹੁਤਾ ਨਹੀਂ, 13 ਕਿਲੋ ਪਾ ਦੂਗੀ, 12 13। ਅਸੀਂ ਤਾਂ ਹਰਪ੍ਰੀਤ ਭਾਜੀ ਅੰਦਾਜ਼ਾ ਜਿਹਾ ਦੱਸਣਾ, ਬਾਕੀ ਕਿਸੇ ਵੀਰ ਨੇ ਅੰਦਾਜ਼ਾ ਲਾਉਣਾ ਕਿੰਨਾ ਕਿੰਨਾ ਦੁੱਧ ਕੱਢਣਾ। ਜਿੱਦਾਂ ਸਾਨੂੰ ਘਰ ਵਾਲਿਆਂ ਦੱਸਿਆ ਉਦਾਂ ਆਪਾਂ ਗਾਂਹ ਦੱਸ ਦਿੰਦੇ ਹਾਂ।
ਹਾਂਜੀ। ਬਾਕੀ ਦੱਸੇ ਗਏ ਦਿਨਾਂ ਤੋਂ ਵੀ ਵੱਧ ਘੱਟ ਕੱਢ ਸਕਦੀਆਂ ਤੇ ਦੁੱਧ ਵੀ ਵੱਧ ਘੱਟ ਕੱਢ ਸਕਦੀਆਂ, ਜ਼ਿਆਦਾ ਵੀ ਕੱਢ ਸਕਦੀਆਂ ਤੇ ਘੱਟ ਵੀ ਕੱਢ।
ਹਾਂਜੀ ਹਾਂਜੀ, ਸਾਨੂੰ ਜਿੱਦਾਂ ਕਿਸੇ ਨੇ ਦੱਸਿਆ।
ਹਰਪ੍ਰੀਤ ਜੀ ਵੇਲੋ ਰੱਸੇ ਸੁੱਟ ਕੇ ਸਾਰਾ ਮਾਲ ਹੀ ਅਰਕਾਂ ਇਸ ਤਰ੍ਹਾਂ ਦਾ ਆਪਣੇ ਕੋਲ।
ਠੀਕ ਆ।
ਲੱਤਾਂ 'ਚ ਜੱਫੇ ਪਾ ਛੱਡੋ ਵੈੜਾਂ ਦੇ।
ਰੱਸੇ ਸੁੱਟ ਕੇ ਇੱਥੇ ਬਹੁਤ ਜਿਹੜਾ ਮਰਜ਼ੀ।
ਠੀਕ ਆ, ਲੈ ਜਾ ਫਿਰ।
ਹਾਂਜੀ, ਤੁਹਾਡਾ
ਮੂੰਹ ਮਾ ਦਿਖਾ ਦੋ ਯਾਰ।
ਬਾਕੀ ਥਣ ਚੰਗੇ ਗੈਪ ਤੇ ਆ, ਅੱਗੇ ਪਿੱਛੇ ਤੋਂ ਪਿੱਛੇ ਵੀ ਥਣ ਚੰਗੇ ਗੈਪ ਤੇ ਆ।
ਅਰੇ ਫੜੀ ਮੂੰਹ ਆ ਵੀ ਯਾਰ। ਹੈ
ਤੇ ਮੁੱਲ ਫਿਰ ਵੀਰ ਜੀ ਇਹਦਾ
ਹਰਪ੍ਰੀਤ ਭਾਜੀ ਇਹ ਜਾਇਜ਼ ਦੇਣੀ ਆ, ਮੁੱਲ ਭਾਵੇਂ ਇਹਦਾ 42 43, ਇਹ ਹਾਂ ਨਾ ਦੇਣੀ ਆ 36,000 ਦੀ।
ਕਿੰਨੇ ਦੀ? 36,000 ਦੀ।
ਇਹ ਤੇ ਛੋੜ ਖੁਸ਼ੀ ਨਾਲ ਕਰਾਂਗੇ, 100 100 200 200 ਰੁਪਇਆ ਖੁਸ਼ੀ ਨਾਲ ਛੋੜ ਹਰਪ੍ਰੀਤ ਭਾਜੀ ਕਰਾਂਗੇ, ਜਾਇਜ਼ ਰੇਟ ਪਾਏ ਆ,
ਬਣ ਬਣ ਇਹ ਕੱਚਾ ਮਾਲ ਆਪਣੇ ਕੋਲ ਸਾਰਾ ਹੀ।
ਜ਼ਿਆਦਾ ਖੁਸ਼ੀ ਨਹੀਂ ਕਰੀ ਜਾਂਦੇ, 100 100 200 200।
5-500 ਕਰ ਦਾਂਗੇ।
ਠੀਕ ਆ,
ਹਾਂਜੀ,
ਹਾਂਜੀ, ਗਾੜੀ ਗਿਫਟ ਆ ਗਿਆ ਹਰਪ੍ਰੀਤ ਭਾਜੀ, ਸੂਈ ਸਵਾਈ 8 ਕਿਲੋ ਬੌਲੀ ਆ, ਵੱਛੀ ਮਗਰ ਆ।
ਠੀਕ ਆ। ਅੱਛਾ, ਕਿੰਨੇ ਕੁ ਚਿਰ ਦੀ ਸੂਈ ਹੈ?
ਤੂੰ ਨਾ ਪੰਜਵਾਂ ਛੇਵਾਂ ਦਿਨ ਜੇ ਅਜੇ।
ਇਹਨੂੰ ਅੱਜ ਆਓ ਵੱਛੀ ਇਹਦੀ ਡੱਬੀ,
ਛੋਟਾ ਹੀ ਕੱਦ ਆ ਇਹਦਾ।
ਹਾਂਜੀ, ਪਰ ਕੱਦ ਛੋਟਾ, ਲੜੂਗੀ ਵੱਡੀਆਂ ਦੇ ਨਾਲ ਹੀ ਇਹ ਪੂਰਾ।
ਛੋਟਾ ਰੇਟ ਛੋਟਾ ਕੱਦ,
ਅੱਛਾ,
ਹਾਂਜੀ ਹਾਂਜੀ। ਮੇਰੀ ਬੱਚੀ ਦਿਖਾ ਦਿਓ ਤੇ
ਵੱਛੀ ਇਹਦੀ ਤੁਹਾਨੂੰ ਹੁਣੇ ਦਿਖਾ ਦਿੰਦੇ।
ਸੀਲ ਠੰਡੀ ਵੰਡੇ ਤੋਂ ਬਿਨਾਂ।
ਰੱਸੀ ਤੋਂ ਬਗੈਰ ਆ।
ਇਹ ਤੇਰਾ ਦੁੱਧ ਕਿੰਨਾ ਕੁ ਕੱਢੀ ਜਾਊਗੀ?
ਦੁੱਧ 7 ਕਿਲੋ ਬਾਬਾ, 10 ਕਿਲੋ ਤੋਂ ਪਾਰ ਹੀ ਜਾਊਗੀ ਇਹ ਵੀ।
ਹਰਪ੍ਰੀਤ ਭਾਜੀ,
ਠੀਕ ਆ।
ਹਾਂਜੀ ਹਾਂਜੀ।
ਤੇ ਮੁੱਲ ਫਿਰ ਇਹਦਾ
ਹਰਪ੍ਰੀਤ ਭਾਜੀ ਇਹਦਾ ਗਿਫਟ ਹੀ ਪਾਉਣਾ, ਮੁੱਲ ਨਹੀਂ ਪਾਉਣਾ।
ਕਿੰਨਾ ਕੁ?
ਇਹਦਾ 29,000 ਦਾ ਗਿਫਟ ਹੀ ਪਾਉਣਾ ਜੀ।
ਅੱਛਾ, 29,000 ਦੀ ਦੇ।
ਹਾਂਜੀ, ਇਹ ਚੋਂ ਕੋਈ ਛੋਟ ਛਾਟ ਕਰਾਂਗੇ, 500 ਕਰ ਦਾਂਗੇ ਕਬੱਡੀਆਂ, ਜਿਹੜਾ ਮਰਜ਼ੀ ਵੀਰ ਕੋਈ ਲਵੇ, ਰੇਟ ਪਿਆਂ ਚੋਂ 500 ਕਰਾਂਗੇ, ਕੋਈ ਵੀਰ ਵੱਧ ਘੱਟ ਨਾ ਆਖੇ।
ਠੀਕ ਹੈ ਜੀ, ਠੀਕ ਆ।
ਇਹ ਵੀ ਗਿਫਟ ਹੀ ਹੈ।
ਤੇ ਹੁਣ ਇੱਕ ਆ ਗੱਭਣ ਆ ਗਈ ਇਹ ਵੀ,
ਇਹ ਵੀ ਗਿਫਟ
ਦਿਖਾ ਦੇ।
ਇਹ ਦੇਣਾ ਲੈ ਜੂਗੀ, ਇਹ ਵੀ 12 13 ਕੱਚੀ ਆ, ਲੈ ਵੱਛੀ ਚੰਗੀ ਜਲਸੀ।
ਇਹਦਾ ਵੀ ਕੱਦ ਛੋਟਾ ਹੀ ਆ।
ਮੂੰਹ ਮਾਂ ਦਿਖਾ ਦੋ, ਕੱਦ ਛੋਟਾ ਹੀ ਆ, ਸੋਹਣੀ ਸਣੀ ਬੜੀ ਆ।
ਲੈ ਜਾ ਫਿਰ।
ਬੰਦ ਹੋਈ ਜਾਂਦਾ।
ਹਾਂ, ਮੈਂ ਕਰਦੇ ਭਾਈ ਇਹ ਮੁੱਲ ਪੈਂਤੀ ਕਰ ਲਿਆ।
ਤੇ ਇਹਦਾ ਮੁੱਲ ਫਿਰ?
ਹਰਪ੍ਰੀਤ ਭਾਜੀ ਇਹ ਵੀ ਗਿਫਟ ਹੀ ਪਾਉਣਾ, ਅੱਜ ਗਿਫਟ ਪਾਉਣੇ ਦੋ।
ਅੱਛਾ
ਹਰਪ੍ਰੀਤ ਭਾਜੀ ਇਹਦਾ 28,000 ਦਾ ਗਿਫਟ, 28,000।
ਅੱਛਾ, 28,000 ਦੀ। ਠੀਕ ਆ।
ਹਾਂਜੀ
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਹਰਪ੍ਰੀਤ ਭਾਜੀ ਜਿਹੜੀ ਤੇ ਗੱਭਣ ਆ ਉਹ ਮੇਰਾ ਵੀਰ ਭਰਾ ਪਾਸ ਕਰਕੇ ਲਿਆ ਜੇ, ਜਿਹੜੀ ਸੂਈ ਆ ਉਹ ਆਪਣੀ ਇੱਥੇ ਚੋ ਕੇ ਖੜੇ, ਆਪਣੀ ਇੱਥੇ ਤਸੱਲੀ ਕਰਕੇ ਖੜੇ, ਦੋ ਡੰਗ ਕਰ ਲਏ, ਤਿੰਨ ਡੰਗ ਕਰ ਲਏ।
ਹਾਂਜੀ, ਤਸੱਲੀ ਕਰਕੇ ਲੈ ਜੇ। ਹਾਂਜੀ।
ਤੇ ਜਿਹੜੀ ਸੂਈ ਆ ਆਪਣਾ ਹਰਪ੍ਰੀਤ ਭਾਜੀ ਪਿੱਛੇ ਦੀ ਤੇ ਦੰਦਾਂ ਦੀ ਗਰੰਟੀ ਹੋਊਗੀ, ਤੇ ਬਾਕੀ ਤੁਸੀਂ ਆਪਣਾ ਇੱਕ ਦੋਵਾਂ ਦਿਨਾਂ ਦੀ ਸਾਡੀ ਗਰੰਟੀ ਹੋਊਗੀ ਪਿੱਛੇ ਦੀ, ਤੇ ਦੰਦਾਂ ਦੀ ਜੇ ਕੋਈ ਆਨਲਾਈਨ ਵੀਰ ਖੜਦਾ ਤੇ ਦੰਦਾਂ ਦੁੰਦਾਂ ਦੀ ਸਾਡੀ ਗਰੰਟੀ ਹੋਊਗੀ।
ਅੱਛਾ, ਠੀਕ ਆ।
ਹਾਂਜੀ, ਤੇ ਜੇ ਉੱਤਰਦੀ ਆ ਆਪਣੀ ਪਾਸ ਕਰ ਲੇ, ਪਿੱਛੇ ਦੀ ਜ਼ਿਆਦਾਤਰ ਗਰੰਟੀ ਹੋਊਗੀ, ਦੁੱਧ ਦੀ ਨਹੀਂ ਸਾਡੀ ਗਰੰਟੀ, ਉਹ ਤੁਸੀਂ ਚੋਗੇ।
ਤੇ ਬਸ ਠੀਕ ਆ, ਜਦੋਂ ਆਪਣਾ ਸਮਝਣਾ ਵੇਖਣਾ ਵਾ ਕਿੰਨਾ ਕੁ ਦੁੱਧ ਕੱਢ ਸਕਦੀਆਂ ਵਾ, ਜੋ ਵੀ ਕੁਛ ਹੈ ਸਾਰਾ ਕੁਛ ਤੁਹਾਡੇ ਸਾਹਮਣੇ ਹੀ ਆ। ਤੇ ਆਪਣੀ ਤਸੱਲੀ ਕਰਕੇ ਪਸ਼ੂ ਲਓ ਜੀ।